ਹਾਂਜੀ ਸੱਜਣੋ, ਕੀ ਹਾਲ ਚਾਲ? ਜਿੰਮ ਚੱਲੇ ਆ ਤੇ ਜਿੰਮ ਅੱਜ ਜੀਣ 'ਚ ਹੀ ਚੱਲੇ ਆ, ਕਿਉਂਕਿ ਉਸ ਤੋਂ ਬਾਅਦ ਆਪਾਂ ਨੂੰ ਕੰਮ ਆ ਥੋੜਾ ਜਿਹਾ ਹਨਾ। ਆਪਾਂ ਜਾ ਕੇ ਆਉਣਾ ਸਮਾਣੇ, ਕੋਈ ਜ਼ਰੂਰੀ ਪਰਸਨਲ ਕੰਮ ਆ। ਜਿੰਮ ਜਾਂਦੇ ਆ, ਪਹਿਲਾਂ ਜਿੰਮ ਲਾ ਲਈਏ ਤਾਂ ਪੌਣਾ ਘੰਟਾ, ਫਿਰ ਜਾਂਦੇ ਆ। ਤੇ ਹੋਰ I hope ਸਾਰੇ ਘੈਂਟ ਹੋਵੋਗੇ। ਆਪਾਂ ਤਾਂ ਆਲਵੇਜ਼ ਉਨੇ ਹੀ ਘੈਂਟ ਆ। ਤੇ ਬਾਕੀ ਚਲੋ ਮਿਲਿਆਉਣੇ ਤੁਹਾਨੂੰ ਜਿੰਮ 'ਚ ਚੱਲਦੇ ਆ। ਜਿੰਮ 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 ਦੋਨੇ ਆ। ਡੌਲੇ ਲਾ ਲਏ ਬਾਬੇ, ਡੌਲੇ। ਹੁਣ ਚੱਲਦੇ ਆਂਗੇ ਅਸੀਂ, ਨਿਕਲਦੇ ਆਂਗੇ। ਅਸੀਂ ਜਾਣਾ ਥੋੜਾ ਜਿਹਾ ਕੰਮ ਸਮਾਣੇ, ਸਮਾਣੇ ਥੋੜਾ ਜਿਹਾ ਕੰਮ ਆਪਦਾ ਪਰਸਨਲ ਆ, ਤੇ ਕੰਮ ਕਰਕੇ ਫੇਰ ਦੇਖਦੇ ਆਂ ਕੀ ਮਾਹੌਲ ਬਣਦਾ। ਮੌਂਟੀ ਆ ਰਿਹਾ, ਮੌਂਟੀ ਆ ਰਿਹਾ। ਲਾ ਲਈ ਬਾਈ ਜਿੰਮ ਲਾ ਲਈ, ਡੌਲੇ ਲਾਏ ਨੇ ਅੱਜ। ਕਰੋ ਚੈੱਕ ਕਰੋ ਬਾਬਿਓ, ਜੀਣ ਚਲਾਈ ਆ ਜੀਣ। ਆਉਂਦਾ ਬਾਹਮਣ ਆਇਆ, ਬਾਹਮਣਾ ਆਪਣਾ ਹੀ ਆ, ਆਪਣਾ ਹੀ ਆ। ਚੱਲੀਏ ਫਿਰ? ਚਲੋ, ਜਾਣਾ ਪੈਣਾ, ਕੰਮ ਆ। ਉਹ ਵੀ ਮਿੱਤਰੋ ਜਿੰਮ ਲੱਗ ਚੁੱਕੀ ਹੈ ਤੇ ਆਹ ਬੰਦਾ ਅਸੀਂ ਮੌਕੇ ਤੇ ਚੱਕਿਆ ਇਹਨੂੰ।
ਓਹੋ,
ਇਹਨੂੰ ਹਜੇ ਤੱਕ ਐ ਨਹੀਂ ਪਤਾ ਵੀ ਜਾਣਾ ਕਿੱਥੇ ਆ।
ਕਿੱਥੇ ਜਾਣਾ? ਕਿੱਥੇ ਆ?
ਨਹੀਂ ਦੱਸਣਾ,
ਕਿੱਥੇ ਜਾਣਾ?
ਤੂੰ ਦੱਸ, ਗੈਸ ਕਰ ਕਿੱਥੇ ਜਾ ਸਕਦੇ ਆ।
ਇਹ ਆਪਾਂ ਜਾ ਸਕਦੇ ਜਾਂ ਤਾਂ ਪਰਮਿੰਦਰ ਬਾਈ ਕੋਲੇ, ਜਾਂ ਫਿਰ ਆਪਾਂ ਚੰਡੀਗੜ੍ਹ ਜਾ ਸਕਦੇ ਹਾਂ ਪੰਧੇਰ ਸਾਹਿਬ ਕੋਲੇ, ਜਾਂ ਫਿਰ
ਹੂੰ ਹਾਂ, ਪਟਿਆਲੇ ਆ।
ਜਾਂ ਫਿਰ ਪਟਿਆਲੇ।
ਤੈਨੂੰ ਦੱਸਣਾ ਨਹੀਂ, ਇਹ ਬੰਦੇ ਨੂੰ ਨਹੀਂ ਦੱਸਣਾ ਵੀ ਕਿੱਥੇ ਜਾਣਾ, ਮੌਕੇ ਤੇ ਹੀ ਪਤਾ ਲੱਗੂਗਾ ਵੀ ਇੱਥੇ ਆਉਣਾ ਸੀਗਾ।
ਠੀਕ ਆ, ਬਸ ਠੀਕ।
ਕੰਮ ਹੈਗਾ ਵੀ ਪਰਸਨਲ ਕੰਮ ਆ ਆਪਣਾ।
ਸਹੇਲੀ ਓਏ ਮੇਰੀ ਤਾਂ ਕੋਈ ਹੈ ਹੀ ਨਹੀਂ।
ਓਏ ਭੈਣ ਦਾ ਖਸਮਾ, ਤੂੰ ਵਿਆਹ ਹੈ ਮੇਰਾ, ਤੂੰ ਮੇਰਾ ਘਰ ਨਾ ਪਟਾ ਦੀ।
ਓਏ ਨਹੀਂ, ਤੇਰੀ ਤਾਂ ਬਾਈ ਭਰਜਾਈ ਆ ਸਾਡੀ, ਇਹ ਤਾਂ ਮੈਂ ਮੈਂ ਆਪਦੀ ਕਿਹਾ।
ਆ ਇਹ ਕੰਮ ਨਹੀਂ, ਕੰਮ ਤਾਂ ਆਪਾਂ ਨਹੀਂ ਇਹ ਕੰਮ ਕਰਦੇ ਹੈਗੇ। ਕੰਮ ਕੋਈ ਪਰਸਨਲ ਹੋਰ ਘਰ ਦਾ ਗਾ, ਪਰ ਤੈਨੂੰ ਨਹੀਂ ਦੱਸਣਾ।
ਸੂਟ ਚੱਕ ਕੇ ਲੈਣੇ ਨੇ ਭਰਜਾਈ ਦੇ, ਸੂਟ ਚੱਕ ਕੇ ਲੈਣੇ ਨੇ, ਸੂਟ ਚੱਕ ਕੇ ਲੈਣੇ ਨੇ।
ਨਾ ਨਹੀਂ ਹੈ ਨਾ, ਜਮੀ ਨਹੀਂ, ਪਟਿਆਲਾ ਤਾਂ ਜਾਣਾ ਹੀ ਨਹੀਂ।
ਉਹ ਪਟਿਆਲੇ ਵਾਲੇ ਦਾ ਮੈਨੂੰ ਪਤਾ ਲੱਗ ਗਿਆ। ਇਹ
ਕੋਈ ਨਹੀਂ, ਤੈਨੂੰ ਦੱਸਾਂਗੇ। ਹੁਣ ਕਿੱਧਰੋਂ ਸਕੂਟਰੀਆਂ ਫੜਾ ਦਿੰਦੀ ਨੇ ਯਾਰ, ਇਹਨਾਂ ਨੂੰ ਚਲਾਉਣੀਆਂ ਨਹੀਂ ਆਉਂਦੀਆਂ ਹੈਗੀਆਂ ਸਾਰੀਆਂ।
ਆਂਟੀ ਜੀ ਦੇਖ ਲਓ ਜੀ।
ਲੋ ਵੀ ਮਿੱਤਰੋ, ਬਾਹਮਣ ਜੀ ਨੂੰ ਚੱਕ ਲਈਏ, ਮੋਟਰਸਾਈਕਲ ਖੜਾਉਣ ਚੱਲੇ ਸੀ ਘਰੇ ਉਹ। ਹੁਣ ਉਹਨਾਂ ਨੂੰ ਘਰੋਂ ਲੈ ਕੇ ਫੇਰ ਰੂਟ ਤੇ ਪੈਨੇ ਆ ਤੇ ਦਿਖਾਉਣੇ ਆ ਤੁਹਾਨੂੰ ਚੱਲੇ ਕਿੱਥੇ ਆ। ਹਨੇਰੇ ਤੋਂ ਪਹਿਲਾਂ ਪਹਿਲਾਂ ਪਹੁੰਚਣਾ ਆਪਾਂ ਨੇ, ਲੇਟ ਹੋ ਗਏ ਯਾਰ। ਅੱਗ ਲੱਗ ਗਈ ਬਾਬੇ, ਉਹ ਅੱਗ ਅੱਗ ਲੱਗ ਗਈ।
ਯਾਰ ਬਾਬੇ ਹੁਣ ਮੁੰਡੇ, ਹਾਂ ਜੀ, ਇਹਨੂੰ ਦੱਸੋ ਜੀ ਕਿੱਥੇ ਜਾਣਾ, ਇਹ ਘੰਟੇ ਦਾ ਪੁੱਛੀ ਜਾਂਦਾ, ਦੱਸੋ।
ਮੈਨੂੰ ਦੱਸ ਦੋ ਯਾਰ, ਐਂ ਕਾਹਨੂੰ ਕਰਦੇ ਹੋ ਯਾਰ?
ਨਹੀਂ ਦੱਸਦੇ, ਅਸੀਂ ਨਹੀਂ ਦੱਸਦੇ।
ਦੱਸ ਦੋ ਯਾਰ, ਐ ਫਿਰ ਤਾਂ ਫਿਰ ਤਾਂ ਗੱਲਾਂ ਗਲਤ ਹੋ ਰਹੀਆਂ ਤੁਹਾਡੀਆਂ, ਤੁਸੀਂ ਰੋਂਗ ਹੋ ਰਹੇ ਹੋ।
ਓਹ ਹੋਰ ਬਾਬੇ ਉਹ ਠੀਕ ਠਾਕ? ਪੰਡਤ ਜੀ ਬੈਠੇ ਨੇ ਇੱਧਰ ਸਾਡੇ, ਪੰਡਤ ਜੀ ਨੂੰ ਮਿਲੋ।
ਇਹਨੂੰ ਦੱਸਣਾ ਨਹੀਂ ਹੈਗਾ ਯਾਰ ਇਹਨੂੰ ਕਿੱਥੇ ਜਾਣਾ।
ਨਹੀਂ ਦੱਸਣਾ ਯਾਰ, ਚਲੋ ਹੁਣ ਮੈਂ ਗੱਲ
ਕੋਈ ਨਹੀਂ ਬਣ,
ਕੁਛ ਚੀਜ਼ਾਂ ਸਰਪ੍ਰਾਈਜ਼ ਹੁੰਦੀਆਂ ਨੇ ਯਾਰ।
ਕਰਦਾ। ਹਾਂ, ਸਰਪ੍ਰਾਈਜ਼।
ਮੈਨੂੰ ਸਰਪ੍ਰਾਈਜ਼ ਦੇ ਰਹੇ ਨੇ ਮੇਰੇ ਯਾਰ।
ਸਬਰ ਵੀ, ਸਬਰ ਸੰਤੋਖ ਵੀ ਚਾਹੀਦਾ ਬੰਦੇ 'ਚ।
ਮੈਂ ਇੱਕ ਚੀਜ਼ ਕਹਿਣੀ ਚਾਹਣਾ ਵੀ ਹਨਾ, ਬੰਦੇ ਆਪਾਂ ਚੱਲ ਉਹ ਯਾਰੀ ਦੋਸਤੀ ਕਰਦੇ ਆ ਹਨਾ, ਹਿਸਾਬ ਸਿਰ ਤੱਕ ਹੀ ਰੱਖਿਆ ਕਰੋ ਕੰਮ। ਐਵੇਂ ਕਈ ਬੰਦੇ ਆ ਊਂ ਹੀ ਸਿਰ ਚੜ ਜਾਂਦੇ ਨੇ, ਫਿਰ ਉਹ ਬਾਅਦ ਚ ਔਖਾ ਬੜਾ ਕਰਦੇ ਨੇ।
ਫਿਰ ਬਾਅਦ ਚ ਲਾਉਣੇ ਪੈਂਦੇ ਨੇ।
ਲਾਉਣੇ ਪੈਂਦੇ ਨੇ। ਚੱਲ ਬਾਕੀ ਲਾਉਣਾ ਮੈਂ ਜਾਣਦਾ ਹੀ ਚੰਗੀ ਤਰ੍ਹਾਂ ਹਨਾ, ਕੋਈ ਚੱਕਰ ਨਹੀਂ, ਚਿੱਲ ਕਰੋ, ਸਵਾਦ ਲਓ ਜ਼ਿੰਦਗੀ ਦਾ, ਸਵਾਦ ਲਓ। ਪਰ ਐ ਲੈ, ਹਾਂ ਤੈਨੂੰ ਪਤਾ ਲੱਗ ਗਿਆ ਕਿੱਥੇ ਜਾਣਾ?
ਤੇਰਾ
ਲੱਗ ਗਿਆ ਪਤਾ।
ਨਹਿਰ ਕਨੀ ਝਾਕ ਆ ਜਾ, ਜਗ੍ਹਾ ਪਸੰਦ ਕਰ ਲਾ, ਉੱਥੇ ਸਿੱਟਾਂਗੇ ਤੈਨੂੰ।
ਮੈਨੂੰ ਵਿਚਾਲੇ ਮੈਨੂੰ ਵਿਚਾਲੇ ਸਿੱਟੋ ਯਾਰ।
ਚੱਲ ਫੜ ਵੀ ਰੋਹਿਤ, ਆ ਜਾ ਆ ਜਾ।
ਰੋਹਿਤ, ਚੱਲ ਸਾਲੇ।
ਤੈਨੂੰ ਤਾਂ ਸਾਲਿਆ ਲੈ ਹੱਦ ਆ, ਤੇਰੇ ਹੀ ਕੰਮ ਕਰਨਾ ਆਇਆ ਇੱਧਰ ਨਹਿਰ ਤੇ, ਹੋਰ ਕੀ ਕਰਨਾ ਸੀ?
ਉਧਰ ਗੱਡੀ ਨਾ ਆਉਂਦੀ ਹੋਵੇ ਕੋਈ ਕਿਤੇ ਭੱਜ। ਹਾਂ, ਗੱਡੀ ਨਾ ਆਉਂਦੀ ਹੋਵੇ ਉਧਰ ਕੋਈ। ਫੜ ਲੈ ਓਏ।
ਓਏ ਐਂ ਓਏ ਖੜ ਜਾ ਓਏ, ਗੱਡੀਆਂ ਆਉਂਦੀਆਂ ਨੇ ਹਜੇ, ਗੱਡੀ ਆ ਲੰਘ ਜਾਣ ਦੇ, ਗੱਡੀਆਂ ਲੰਘ ਜਾਣ ਦੇ, ਜਦੋਂ ਲੰਘ ਗਈਆਂ ਨਾ ਗੱਡੀਆਂ ਉਦੋਂ ਸਿੱਟਾਂਗੇ।
ਆ ਫੜ ਲੋ, ਡੇਗ ਲੋ, ਦੇਖ ਲੋ। ਉਹ ਭੈਣ ਦੇ ਢਿੱਡ ਤੋਂ ਛੱਡ ਦੇ, ਢਿੱਡ ਢਿੱਡ ਨੂੰ, ਭੈਣ ਦੇ ਢਿੱਡ ਤੋਂ ਦਾ ਭੈਣ ਤੋਂ ਦੇਖ ਲਾ।
ਓਏ ਐਂ ਕਰ, ਪੈਸੇ ਕੱਢ ਲਾ, ਪੈਸੇ ਕੱਢ ਲਈ ਜੇ ਕੱਢ ਓਏ,
ਓਏ ਪੈਸਾ ਕੱਢ ਦੇ,
ਸਾਡੇ ਪੰਜਾਹ ਹਜ਼ਾਰ
ਪੈਸੇ ਕੱਢ ਜਿਹੜੇ ਹੈਗੇ ਨੇ।
ਕਾੜੇ ਹੈਗੇ ਨਾ ਪੈਸੇ ਪੂਸੇ, ਹਾਲ ਚਲੀਏ।
ਓਏ ਆ ਜਾ ਯਾਰ, ਅਸੀਂ ਤਾਂ ਤੈਨੂੰ ਉਹ ਕਰਨਾ ਆ ਯਾਰ, ਕੱਚਾ ਕੰਮ ਨਹੀਂ ਛੱਡਣਾ ਰੋਹਿਤ।
ਆ ਜਾ ਓਏ। ਕੱਚਾ ਭੈਣ ਦੇ ਢਿੱਡ ਪਰ ਢਿੱਡ ਦਾ ਕਰਦਾ ਸਾਲਿਆ ਨੇ।
ਉਹ ਕਰੀ ਜਾਂਦਾ ਚਾਲੀ
ਨਹੀਂ ਦੱਸਣਾ ਤੈਨੂੰ ਅੱਜ। ਜੇ ਸੁਨਸਾਨ ਸੜਕ, ਆਪਕੋ ਕਿਆ ਫੀਲ ਹੋ ਰਹਾ ਹੈ?
ਮੋਟੀ ਜੀ
ਮੋਟੀ ਡਰਿਆ ਬੈਠਾ ਭਾਈ।
ਓਏ ਹੋਰ ਦੱਸਦੇ ਨਹੀਂ ਕਰਦੇ ਨਹੀਂ ਮੈਨੂੰ, ਕਹਿਣ ਕਿੱਥੇ ਲੈ ਗਏ।
ਚੱਲ ਨਹੀਂ ਕੋਈ ਨਹੀਂ, ਸੁੰਨੀ ਸੜਕਾਂ ਤੇ ਲੈ ਆਏ। ਪਿੱਪਲ ਲੱਭ ਓਏ, ਪਿੱਪਲ
ਪਿੱਪਲ ਥੱਲੇ ਕਰਾਂਗੇ।
ਬਾਈ ਮੇਰੀ ਗੱਲ ਸੁਣ, ਜੇ ਮੇਰੀ ਲਾਸ਼ ਮੈਨੂੰ ਪਿੱਪਲ ਥੱਲੇ ਮਿਲੀ ਤੁਹਾਨੂੰ, ਤਾਂ ਮੇਰੇ ਯਾਰਾਂ ਦੋਸਤਾਂ ਨੂੰ ਫੜ ਲਿਓ ਆਗੇ, ਠੀਕ ਆ?
ਉੱਥੇ ਲਮ ਉਹ ਹੈਗਾ ਓਏ, ਲੋਈ ਹੈਗੀ ਆ ਹਨਾ।
ਮੇਰੀ ਗੱਲ ਸੁਣ ਲਓ, ਚੱਲ ਇਹ ਤਾਂ ਠੀਕ ਆ, ਇਹਨੂੰ ਜੇਲ੍ਹ ਜੂਲ
ਨਾ ਨਾ ਛੱਡ, ਚੁੱਪ ਕਰ ਚੁੱਪ ਕਰ। ਪਿੱਪਲ ਲੱਭ, ਉੱਤੇ ਲਮਕਾਵਾਂਗੇ ਭੈਣ ਚੋਦ।
ਉਹ ਤੁਹਾਡੀ
ਵਾਲ ਚੈੱਕ, ਹੇਅਰ ਸਟਾਈਲ ਚੈੱਕ ਕਰੋ ਬਾਈ ਦਾ। ਹਾਂ ਇਹਨੇ ਇਹਨੇ ਦੇਖੋ ਵਾਲ, ਇਹਨੇ ਦਵਾਈ ਲਵਾਈ ਸੀ,
ਯਾਰ ਤਾਂ ਹੈ ਹੀ ਨਹੀਂ।
ਓਏ ਹੋਰ ਕੁਝ ਹੋਇਆ ਤਾਂ ਹੈ ਨਹੀਂ ਯਾਰ।
ਵਾਲ ਜ਼ਿਆਦੇ ਵੱਡੇ ਆ ਗਏ, ਸਾਂਭਦੇ ਨਹੀਂ ਹੈ ਹੁਣ, ਸਾਂਭਦੇ ਨਹੀਂ ਹੈਗੇ।
ਉਹਨੇ ਕਿਹਾ ਸੀ ਇੱਕ ਵਾਰ ਹੋਰ ਲਵਾਉਣੀ ਆ ਦਵਾਈ।
ਬਸ ਲੱਭ ਲਈਏ ਜਗ੍ਹਾ।
ਚੋਰ
ਚਲੋ ਬਾਬੇ, ਉਹ ਜਿਹੜਾ ਕੰਮ ਆਪਣਾ ਹਨਾ ਕਰਨ ਆਏ ਸੀਗੇ ਉਹ ਆਪਾਂ ਨੇ ਕਰਤਾ। ਬਾਬਿਓ ਜਿਹੜਾ ਕੰਮ ਕਰਨਾ ਸੀ ਆਪਾਂ ਨੇ, ਚਲੋ ਉਹ ਕਰ ਲਿਆ, ਵੀਡੀਓ 'ਚ ਨਹੀਂ ਦਿਖਾਉਣਾ ਆਪਾਂ। ਤੇ ਹੁਣ ਸਾਨੂੰ ਇੱਥੇ ਨੇੜੇ ਤੇੜੇ ਪਤਾ ਲੱਗਿਆ ਵੀ ਕੋਈ ਪ੍ਰੋਗਰਾਮ ਚੱਲ ਰਿਹਾ, ਪਰ ਇਹਨੂੰ ਦੱਸਣਾ ਨਹੀਂ, ਦੱਸ ਤਾਂ ਦਿੰਦੇ ਪਰ ਇਹਨੂੰ ਨਹੀਂ ਦੱਸਣਾ ਹੈਗਾ।
ਹੁਣ ਅਸੀਂ ਪਹੁੰਚੇ
ਮੌਕੇ ਤੇ ਤੁਹਾਨੂੰ ਤੁਹਾਨੂੰ ਵੀ ਮੌਕੇ ਦਿਖਾਵਾਂਗੇ ਵੀ ਸਾਨੂੰ ਲਵੇ ਲਾਉਣੇ ਸੂਹ ਮਿਲੀ ਤੇ ਆਪਣੇ ਲਿਹਾਜ਼ੀਆਂ ਨੇ ਕੋਈ ਪ੍ਰੋਗਰਾਮ ਕਰਾਇਆ ਹੋਇਆ ਤੇ ਉੱਥੇ ਚੱਲਦੇ ਆਂ।
ਬਾਈ, ਇਹਨਾਂ ਦੀ ਗਲਤ ਗੱਲ ਹੈ ਨਹੀਂ ਕਿ ਨਹੀਂ ਹੈਗੀ? ਓ ਮਾਈ ਗॉड।
ਫੋਨ ਆਇਆ ਸੀ, ਚੱਲ ਉਹਨਾਂ ਦਾ ਵੈਸੇ ਵੀ ਇੱਧਰ ਕੰਮ ਪੈ ਗਿਆ ਆਪਣਾ, ਤੇ ਤਾਂ ਕਰਕੇ ਜਾ ਕੇ ਆਉਣੇ ਆ ਉੱਥੇ ਹੁਣ ਤੁਹਾਨੂੰ, ਬਾਕੀ ਜਾ ਕੇ ਮਿਲਾਉਣੇ ਆ।
ਓਕੇ,
ਗੁੱਡ ਨਾਈਟ।
ਕੋਈ ਵਿਆਹ।
ਇੱਥੇ ਆ ਗਏ, ਇੱਥੇ ਆ ਗਏ ਹੁਣ ਕਹਿੰਦੇ ਟਰਾਲੀ ਖਿੱਚ ਮੁਕਾਬਲੇ ਤੇ ਪਹੁੰਚ ਗਏ ਚੋਬਰ। ਆਪਣਾ ਟਰੈਕਟਰ ਕਿੱਥੇ ਵਾ? ਪਿੱਛੇ ਆ ਰਿਹਾ।
ਬਾਈ ਮੇਰੀ ਗੱਲ ਆਪਣਾ
ਲਾਈਟ ਨਾਲ ਲਾਈਟ ਨਾਲ ਪਹੁੰਚ ਗਏ, ਤੁਹਾਨੂੰ ਦਿਖਾਉਣੇ ਆ ਬਾਕੀ ਮਾਹੌਲ ਬਾਈ ਕੀ ਬਣਦਾ ਇੱਥੇ।
ਗੱਲਾਂ ਵੱਖਰੀਆਂ, ਗੱਲਾਂ ਟਿਕਾਣੇ ਲੱਗੀਆਂ ਹੋਈਆਂ, ਐਨ ਬੱਲੇ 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 ਲੱਗਾ ਸੁਰਜ ਜੀ। ਆ ਦੇਖ ਨਜ਼ਾਰਾ, ਆ ਦੇਖ ਨਜ਼ਾਰਾ ਮੇਰੇ ਮਿੱਤਰੋ, ਗੱਲਾਂ ਵੱਖਰੀਆਂ, ਖਿੱਚ ਕੇ ਬੋਲੂਆ ਖਿੱਚ ਕੇ।
ਪਹੁੰਚ ਗਏ। ਭੈਣ ਦਾ ਟੋਚਨ ਦੇਖਣ ਪਹੁੰਚੇ ਦਾ ਟਰੈਕਟਰ ਹੀ ਖਰਾਬ ਹੋ ਗਿਆ,
ਉਹ ਟਰੈਕਟਰ ਫਸ ਗਿਆ ਆਪਣੇ ਯਾਰ ਦਾ ਕ੍ਰੋਕੋਡਾਈਲ ਵਾਲਾ।
ਫਸ ਗਿਆ।
ਓਏ
ਉਹ ਬਹੁਤ ਮਾੜਾ ਹੋਇਆ ਕੰਮ।
ਆ ਕੱਟ ਹੀ ਕੱਟ ਸਾਡੇ।
ਐ ਜੋ ਲੱਕੀ ਦਾ ਟਰੈਕਟਰ ਦੇਖਣ ਆਏ ਸੀਗੇ, ਹੈ ਬਾਹਲਾ ਮਾੜਾ ਕੰਮ ਹੋ ਗਿਆ।
ਔਰ ਬਾਲ ਬਾਲ
ਹੁਣ ਈਗਲ ਚੱਲਣਾ ਕਹਿੰਦੇ, ਈਗਲ ਖਰਾਬ ਹੋ ਗਿਆ ਕਹਿੰਦੇ, ਚੱਲਿਆ ਤਾਂ ਬਾਹਲਾ ਘੈਂਟ ਸੀਗਾ ਨਾ। ਹੂੰ
ਜਸ਼ਨ ਦੇ ਲਈ
ਕ੍ਰੋਕੋਡਾਈਲ ਚੱਲਿਆ ਬਾਹਲਾ ਘੈਂਟ ਸੀਗਾ, ਚੱਲਿਆ ਸੀਗਾ, ਪਰ ਭੈਣ ਦਾ ਪਹਿਲੇ ਗੇੜੇ ਪਤਾ ਨਹੀਂ ਕੀ ਚੱਕਰ ਪੈ ਗਿਆ, ਖੜ ਗਿਆ ਵਿਚਾਰਾ।
ਹੋਰ ਬਾਈ ਜ਼ੋਰ ਤਾਂ ਬਾਈ ਨੇ ਪੂਰਾ ਲਾਇਆ।
ਜ਼ੋਰ ਜ਼ੋਰ ਬਾਹਲਾ ਮਾਰਿਆ ਦੀ ਸੱਚੀ। ਇਹ ਉਨਾਹਠ ਗਿਆਰਾਂ ਵਾਲੇ ਉਹਨੇ ਚਲਾਇਆ ਸੀ, ਕਤਲੌਰ ਵਾਲੇ ਬਿੰਦੇ ਨੇ ਚਲਾਇਆ ਸੀਗਾ, ਚੱਲਿਆ ਬੜਾ ਸੋਹਣਾ ਸੀਗਾ। ਈਗਲ ਚੱਲਣਾ ਇਦੋਂ ਬਾਅਦ ਹਨਾ ਓਏ ਮੌਂਟੀ, ਈਗਲ ਚੱਲਣਾ ਇਦੋਂ ਬਾਅਦ।
ਹਾਂ
ਆ ਚੈੱਕ ਕਰੋ ਮਾਹੌਲ। ਹਾਂਜੀ ਪੰਡਤ ਜੀ, ਇੱਕ ਨੰਬਰ
ਮਾਹੌਲ ਇੱਕ ਨੰਬਰ ਹੈ।
ਇੱਕ ਨੰਬਰ ਚੱਕੀ ਫਿਰਦੇ ਆ
ਆ। ਬਾਈ ਨੂੰ ਅਸੀਂ ਕੈਪਚਰ ਕਰ ਰਹੇ ਆ, ਬਾਈ ਸਾਨੂੰ ਕੈਪਚਰ ਕਰੀ ਜਾਂਦਾ।
ਜਲਦੀ ਦੇ ਨਾਲ ਪੁੱਜ ਜਾਵੇ।
ਬਸ ਬਸ ਥੱਲੇ ਲੱਕੀ ਈਗਲ ਕ੍ਰੋਕੋਡਾਈਲ ਯਾਰ ਚੱਲਿਆ ਨਹੀਂ, ਚੱਲਿਆ ਬਾਹਲਾ ਘੈਂਟ ਦੀ, ਜੇ ਚੱਲ ਪੈਂਦਾ ਸਿਰੇ ਹੀ ਕਰਾ ਦਿੰਦਾ। ਲਓ ਈਗਲ ਆ ਗਿਆ ਉਧਰ, ਈਗਲ ਈਗਲ ਆ ਗਿਆ ਲੱਕੀ ਦਾ, ਉਹ ਆ ਗਿਆ, ਇਹ ਚੱਲੂਗਾ, ਇਸੇ ਦਾ ਹੀ ਆ।
ਇਹ ਇਹਦਾ ਹੀ ਆ ਬਾਈ।
ਪਹਿਲੀ ਵਾਰ ਟਰਾਲੀ ਖਿੱਚ ਬੱਚਾ ਤੇ ਆਇਆ
ਚੈੱਕ ਕਰੋ ਮੁੰਡਿਓ, ਈਗਲ ਆ ਗਿਆ। ਇਹਨੂੰ ਦੇਖਦੇ ਆ, ਚੱਲ ਪ੍ਰਮਾਤਮਾ ਕਰੇ ਵਿਚਾਰੇ ਦਾ ਇਹ ਨੰਬਰ ਲੈ ਜੇ ਬੰਦਾ। ਸੌ ਕਿਲੋਮੀਟਰ ਦੂਰੋਂ ਆਇਆ ਇਹ ਟਰੈਕਟਰ ਲੈ ਕੇ ਰਾਤ। ਇਹ ਪਾਉ ਧਮਾਲ ਹੁਣ ਕਰੋ ਚੈੱਕ ਮੁੰਡਿਓ,
ਉਹ ਆਇਆ ਹੋਇਆ ਗੁਆਂਢੀ ਪਿੰਡਾ ਮੁੰਡੇ ਦਾ,
ਲੈ ਲਓ ਆਜੋ ਦਿਖਾਉਣੇ ਆ ਤੁਹਾਨੂੰ ਬਾਕੀ।
ਇੰਸਟਾਗ੍ਰਾਮ ਤੇ ਤੁਹਾਨੂੰ ਪਤਾ ਹੀ ਆਪਾਂ ਨੂੰ ਦੇਖਦੇ ਆ ਸਾਰੇ ਭਰਾ।
ਸੋ ਪਹਿਲਾਂ ਕ੍ਰੋਕੋਡਾਈਲ ਆਇਆ ਤੇ ਇਹਦਾ ਨਾਮ ਈਗਲ ਆ। ਜੇ ਪਿਆਰ ਕਰਦੇ ਹੋ ਲੱਕੀ ਨੂੰ ਤਾਂ ਇੱਕ ਵਾਰੀ ਤਾੜੀ ਮਾਰ ਕੇ ਦੱਸੋ ਸਾਰੇ ਜਾਣੇ। ਤੇ ਨਾਲ ਤੁਹਾਨੂੰ ਟਰਾਲੀ ਖਿੱਚ ਮੁਕਾਬਲਿਆਂ ਚ ਆਉਣ ਦੇ ਲਈ, ਟਰਾਲੀ ਖਿੱਚ ਮੁਕਾਬਲਿਆਂ ਚ ਆਉਣ ਦੇ ਵਾਰੀ ਦੱਸੋ ਕਿ ਮੁੰਡੇ ਨੂੰ ਕੈਮਰੇ ਦੇ ਸਾਹਮਣੇ ਲਿਆਈਏ।
ਕਰੋ ਚੈੱਕ ਬਾਬੇ, ਉਹ ਦੂਜਾ ਟਰੈਕਟਰ ਚੱਲਣ ਲੱਗਿਆ।
ਆਹ ਦੇਖ ਲਓ ਬੰਦਾ ਨਾਲ ਹੀ ਖੜਾ ਸਾਡਾ ਬਾਈ ਬਾਈ ਬਿੰਦਾ ਹਨਾ।
ਲੱਕੀ ਈਗਲ ਪਹੁੰਚਿਆ ਹੋਇਆ ਕਹਿੰਦੇ, ਸਿਰੇ ਹੀ ਕਰਾ ਰਿਹਾ ਬਾਈ, ਇਕੱਲੇ ਹੀ ਨਹੀਂ ਦੱਬਦਾ ਹੈਗਾ,
ਘੈਂਟ
ਬਾਈ ਇਹਨਾਂ
ਬਾਈ ਨੂੰ ਲਵੇ ਨਹੀਂ
ਮੈਂ ਘੈਂਟ
ਨੇ ਸਾਰਾ ਕੁਝ ਆਪਾਂ ਨੂੰ ਦੱਸਿਆ,
ਕਰਾਊਗਾ।
ਲਾਸਟ ਮੈਚ ਆ।
ਕੁਝ ਕਹਿੰਦਾ ਬਾਤ ਯਾਰ ਟੋਚਨ
ਉਹ
ਕ੍ਰੋਕੋਡਾਈਲ ਚੱਲਿਆ ਨਹੀਂ ਹੈਗਾ, ਆਹ ਚੱਲ
ਦੇਖਦੇ ਸੀ ਆਪਾਂ,
ਉਹੀ ਬਾਈ ਆ
ਪੂਗਾ
ਪਰ ਇਹਦੇ ਬਾਰੇ ਆਪਾਂ ਨੂੰ ਕੁਝ ਨਹੀਂ ਪਤਾ ਸੀ,
ਜਿਹਨੇ ਟਰੈਕਟਰ ਬਣਾਇਆ ਤਿਆਰ ਕੀਤਾ ਸੀ ਆਪਦਾ,
ਕਬਾੜ ਚੋਂ ਲਿਆ ਕੇ।
ਤੇ ਬਾਈ ਵਰਗਿਆਂ ਨੇ ਬਾਂਹ ਫੜੀ ਆਪਣੀ, ਤੇ ਹੁਣ ਤੁਸੀਂ ਦੇਖ ਹੀ ਸਕਦੇ ਹੋ ਹਨਾ।
ਹਾਂ ਸਿਰਾ ਕਰਾ ਦਾ ਜੀ ਬਾਈ ਨੇ।
ਬਾਈ ਕਤਲੌੜ ਪਿੰਡ ਤੋਂ ਆ, ਸ੍ਰੀ ਚਮਕੌਰ ਸਾਹਿਬ ਕੋਲ ਬਾਈ ਬਿੰਦਾ।
ਸੋ ਬਹੁਤ ਬਹੁਤ ਧੰਨਵਾਦ ਆ ਦਰਸ਼ਕ ਵੀਰੋ।
ਇਹ ਚ ਬਣਾਈ ਜਾਂਦੇ,
ਲਾਸਟ ਮੈਚ ਆ ਅੱਜ ਦੇ ਮੇਲੇ ਦਾ। ਹੱਸਦੇ ਹਸਾਉਂਦੇ ਘਰਾਂ ਤੋਂ ਆਏ ਹੋ, ਹੱਸਦੇ ਹਸਾਉਂਦੇ ਘਰਾਂ ਨੂੰ ਜਾਓ।
ਇਹਦੇ ਚ ਬਣਾਈ ਇੱਥੇ ਜਦੋਂ ਸਟਾਰਟ ਹੋ ਜਾਊ ਹੋਊਗਾ ਉਦੋਂ ਮੈਂ ਕਲਿੱਪ ਲੈਣੀ ਆ।
ਉਸ ਪ੍ਰਮਾਤਮਾ ਦੇ ਅੱਗੇ ਇਹੀ ਸਾਡੀ ਅਪੀਲ ਆ, ਇਹੀ ਅਰਦਾਸ ਆ, ਸਾਰੀ ਸੰਗਤ ਨੂੰ ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਮੇਰੇ ਵੀਰੋ।
ਚੱਕੋ ਬਾਬੇ, ਚੱਲਣ ਲੱਗਿਆ ਗਾ ਈਗਲ।
ਲਾਸਟ ਮੈਚ ਆ ਤੇ ਆਪਾਂ ਅੱਜ ਇਸ ਮੈਚ ਦੇ ਨਾਲ ਜੁੜ ਜਿਓ ਇੱਕ ਵਾਰੀ।
ਲਾਸਟ ਮੈਚ ਹੈ, ਇਕੱਠ ਚੈੱਕ ਕਰੋ ਦੇਖਣ ਵਾਸਤੇ ਈਗਲ ਨੂੰ। ਸਾਰੇ ਬੰਦੇ ਕਹਿੰਦੇ ਆਹ ਟਰੈਕਟਰ ਦਾ ਇੰਤਜ਼ਾਰ ਕਰੀ ਜਾਂਦੇ ਸੀ ਘੰਟੇ ਤੱਕ, ਕਹਿੰਦੇ ਜਦੋਂ ਈਗਲ ਚੱਲਣਾ ਉਹ ਦੇਖਣਾਗਾ ਅਸੀਂ। ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅਸੀਂ ਕਹਿਣਾ ਚਾਹੁੰਦੇ ਹਾਂ ਕਿ ਬਾਈ ਦਾ ਐਡਾ ਨਾਮ ਆ, ਇੰਨਾ ਪਿਆਰ ਕਰਦੇ ਨੇ ਲੋਕ, ਤਾਂ ਕਰਕੇ ਪਹੁੰਚੇ ਨੇ।
ਕਹਿਣਾ ਚਾਹੁੰਦੇ ਆ ਅਸੀਂ ਯਾਰ ਇਹ ਨਾਮ ਇੱਕ ਇਹਨੂੰ ਜ਼ਰੂਰੀ ਆ। ਸੌ ਕਿਲੋਮੀਟਰ ਤੋਂ ਆਇਆ ਬੰਦਾ ਇਹ, ਰਾਤ ਆਇਆ ਸੀਗਾ ਇੱਥੇ, ਕਾਕੜੇ ਰਿਹਾ ਸੀਗਾ ਅੱਗੇ।
ਸਹੀ ਗੱਲ ਆ। ਸਹੀ ਗੱਲ।
ਓਏ ਆ ਗਿਆ, ਦੁਬਾਰੇ ਮੋੜ ਕੇ ਲੈ ਕੇ ਆਇਆ। ਦੇਖਦੇ ਆ ਹੁਣ ਇਹ ਦੁਬਾਰੇ ਕਾਹਤੋਂ ਮੋੜ ਕੇ ਲਿਆਇਆ?
ਬਾਈ ਉਹ ਲਾਣਗੇ ਉਹ।
ਉਹ ਤਾਂ ਲਾਣਗੇ, ਪਹਿਲਾਂ ਵੀ ਇੱਥੇ ਹੀ ਲਾਣਾ ਸੀ।
ਬਹਿ ਕੇ ਕਰਾ ਲੈਂਦੇ।
ਸਹੀ ਗੱਲ ਆ।
ਬਹਿ ਕੇ ਕਰਾ ਲੈਂਦੇ।
ਇਹ ਰਸਤਾ ਮੈਨੂੰ ਐਂ ਲੱਗਦਾ ਇਹਨਾਂ ਨੇ ਪਹਿਲੀ ਪੱਧਰ ਕਰਾਤਾ ਵੀ ਇਹੀ ਪਹਿਲਾਂ ਲੈ ਕੇ ਜਾਊਗਾ ਹਨਾ। ਉਹ ਉੱਥੋਂ ਸਪੀਡ ਖਿੱਚ ਕੇ ਆਊਗਾ ਜੀ।
ਹਾਂ,
ਕਿੱਥੇ ਵਾਹਿਆ ਹੋਇਆ ਸੀਗਾ, ਕਿੱਥੇ ਹੁਣ ਉਧਰ ਪੱਧਰ ਹੋ ਗਿਆ। ਕਿੰਨਾ ਰਸਤਾ ਪੱਧਰ ਹੋ ਗਿਆ ਭਾਈ, ਇਹ ਵੀ ਦੇਖ ਤੂੰ।
ਬਸ ਇਹ ਟਰੈਕਟਰ ਰਹਿ ਗਿਆ ਹਨਾ।
ਲਾਸਟ ਆ, ਚੱਲਣ ਲੱਗਿਆ ਈਗਲ, ਕਹਿੰਦੇ ਰੇਸ ਵਧਾਤੀ ਮੁੰਡਿਆਂ ਨੇ।
ਅੱਜ ਦਿਨ ਦਾ ਲਾਸਟ ਮੁਕਾਬਲਾ ਮੇਰੇ ਵੀਰੋ।
ਐ ਰੇਸ ਸਿਰੇ ਲਾਤੀ ਹੱਥਾਂ ਨਾਲ ਹੀ। ਫੜ ਗਿਆ ਓਏ, ਆ ਕੀ ਹੋ ਗਿਆ? ਫੜ ਗਿਆ ਓਏ। ਓ ਗਲਤ ਕੰਮ ਹੋ ਗਿਆ, ਹੋ ਗਿਆ ਵਿਚਾਰੇ ਦਾ, ਇਹਦਾ ਵੀ ਕੰਮ ਹੋ ਗਿਆ ਯਾਰ।
ਕਹਿੰਦਾ
ਈਗਲ ਈਗਲ ਵੀ ਨਹੀਂ ਚੱਲਿਆ, ਕ੍ਰੋਕੋਡਾਈਲ ਵੀ ਨਹੀਂ।
ਵਿੱਚ ਮਾਰਦਾ ਪਤਾ ਲੱਗ ਜਾਣਾ ਤੋਲੇ ਹੋਏ ਭਾਰ ਦਾ। ਲਾਈਟਾਂ ਦੀਆਂ ਤਾਰਾਂ ਤੋਂ ਦੂਰ ਰਹੋ, ਬੇਨਤੀ ਹੈ ਭਰਾਵਾਂ ਨੂੰ। ਆਪ ਜੱਟ ਸੋਹੀ ਸਾਡਾ ਭਾਈ ਹੈ, ਦੂਜੇ ਹੋਏ ਭਰਾ ਦਾ ਬਹੁਤ ਵੱਡਾ ਧੰਨਵਾਦ। ਵੀਰੇ ਸੌ ਮੈਚ ਹੋਣਾ ਇੱਕ ਤੇ ਗਰਾਊਂਡ ਖਾਲੀ ਕਰ ਦਿਓ ਜੀ। ਇੱਧਰ ਬੁੱਧੂ ਨਿਰਮਾਣ ਦਾ ਭਰਾ ਪੁੱਜਿਆ, ਵੀਰ ਦਾ ਧੰਨਵਾਦ ਕਰਦੇ ਆ। ਤੇ ਨਾਲ ਵਿੱਕੀ ਬਾਈ ਹੋਣੀ, ਇਹ ਸਾਰੇ ਵੀਰਾਂ ਦਾ ਮੇਲਾ।
ਹਾਂਜੀ, ਹੁਣ ਦੇਣਗੇ ਮੌਕਾ ਕਿ ਨਹੀਂ?
ਮੌਕਾ ਲੱਗਦਾ ਬਾਈ, ਦੇਣਾ ਚਾਹੀਦਾ ਬਾਈ ਬੰਦਾ।
ਕਿਹਨੂੰ ਦੇਣਾ ਚਾਹੀਦਾ ਯਾਰ, ਬੰਦਾ ਸੌ ਕਿਲੋਮੀਟਰ ਤੋਂ ਆਇਆ ਫੇਰ ਵੀ।
ਹੋਰ ਬੰਦਾ ਬਾਈ ਜ਼ੋਰ ਬਾਹਲਾ ਲਾਇਆ ਬੰਦੇ ਨੇ
ਜ਼ੋਰ ਯਾਰ, ਕਿਸਮਤ ਮਾੜੀ ਆ ਵਿਚਾਰੇ ਦੀ ਅੱਜ।
ਅੱਜ ਬਾਈ। ਮਾਹੌਲ ਬਣ ਜਾਂਦਾ ਬਾਈ।
ਨਜ਼ਰਾਂ ਨਜ਼ਰਾਂ ਲੱਗ ਨਜ਼ਰਾਂ ਲੱਗ ਗਈਆਂ, ਨਜ਼ਰਾਂ ਆ ਇਹਨੂੰ ਲੱਗ ਗਏ ਤੇ ਵਾਲ ਉੜ ਗਏ ਜੀ, ਨਜ਼ਰ ਲੱਗ ਗਈ।
ਦੇਖਦੇ ਆ, ਖੜਾ ਗਾ ਟਰੈਕਟਰ ਆ, ਖੜਾ ਗਾ।
ਮੈਨੂੰ ਨਜ਼ਰਾਂ ਖਾ ਗਈਆਂ, ਮੈਨੂੰ ਨਜ਼ਰਾਂ ਖਾ ਗਈਆਂ।
ਆਉਂਦਾ ਕਹਿੰਦੇ Eagle ਲੱਕੀ ਦਾ, ਆਓ ਆ ਗਿਆ, ਜਹਾਜ਼ ਬਣਿਆ ਹੀ ਆਉਂਦਾ ਕਹਿੰਦੇ। ਆ ਗਿਆ, ਆ ਗਿਆ। ਦੂਜਾ ਗੇੜਾ, ਦੂਜਾ ਗੇੜਾ ਸ਼ੁਰੂ ਹੋ ਗਿਆ, ਦੂਜਾ ਗੇੜਾ ਖਿੱਚਦਾ ਅੱਗ ਮਾਰਦਾ ਜਾਂਦਾ
ਵੀਰ ਦਾ ਬਹੁਤ ਬਹੁਤ ਧੰਨਵਾਦ। ਅਮਰਗੜ੍ਹ ਦੇ ਵਿੱਚ ਮੈਰਿਜ ਪੈਲਸ ਆ, ਆਉਣ ਵਾਲੇ ਟਾਈਮ ਦੇ ਵਿੱਚ ਵਿਆਹ ਸ਼ਾਦੀ ਦੇ
ਤਾਂ ਕਹਿੰਦੇ ਅੱਗ ਮਾਰਦਾ। ਦੇਖੋ ਤੁਸੀਂ ਮੁੰਡਿਓ, ਅੱਗ ਮਾਰਨ ਲਾਦਾ Eagle ਦੂਜੇ ਗੇੜੇ।
ਚਮਕਾਰ ਆਲੋ
ਉਹ ਆਉਂਦਾ ਬੰਦਾ।
ਸਿਰਾ ਕਰਾਦਾ ਬਾਬੇ ਸਿਰਾ, ਬੰਦੇ ਨੇ ਇੱਕ ਗੱਲ ਆ।
ਇੱਕ ਗੱਲ ਯਾਰ, ਦੂਰੋਂ ਬਹੁਤ ਆਉਂਦਾ ਪਰ ਨਜ਼ਰਾਂ ਮਾਰ ਜਾਂਦੀ ਨੇ ਟਰੈਕਟਰ ਨੂੰ। ਆਓ ਆ ਗਿਆ, ਉਹ ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ।
ਪਰ ਸਿਰਾ ਦਬਿਆ ਨਹੀਂ ਹੈਗਾ ਪਰ।
ਆਏ ਹਾਏ, ਤੇਰਾ ਕਰਾਦਾ ਮੁੰਡੇ ਨੇ। ਅੱਗ ਨਿਕਲੀ। ਕਹਿੰਦੇ ਆ ਮੁੰਡੇ ਨੇ ਸ਼ੋ ਮੈਚ ਲਾ ਲਿਆ, ਬਹੁਤ ਘੈਂਟ ਚੱਲ ਰਿਹਾ ਟਰੈਕਟਰ ਓਏ, ਹਨਾ?
ਹਾਂ
ਸ਼ੋ ਮੈਚ ਲਾਇਆ, ਖਾਸਮਾ ਪਹਿਲਾਂ ਲਾ ਲੈਂਦਾ ਮੁਕਾਬਲੇ 'ਚ।
ਲੈ,
ਦੂਜਾ ਗੇੜਾ ਹੋ ਗਿਆ ਸ਼ੁਰੂ ਕਹਿੰਦੇ। ਐ ਸਿਰਾ ਕਰਾਈ ਜਾਂਦਾ, ਸਿਰਾ ਜਾਂਦਾ ਬਾਬੇ। ਉਹ ਬਹੁਤ ਤੇਜ਼ ਆ ਰਿਹਾ ਓਏ। ਪਹਿਲਾਂ ਲਾਉਣਾ ਸੀ ਕਿ ਸ਼ੋ ਮੈਚ ਦਾ ਕੀ ਫਾਇਦਾ ਕਿ, ਪਰ ਟਰੈਕਟਰ ਵਾਲਾ ਘੈਂਟ ਜਾਂਦਾਗਾ।
ਸਰਪੰਚ ਅਕਾਲ ਜੱਥਾ ਸਰਪੰਚ ਨਾਲ ਹਰਬੰਸ ਬਰਾੜ ਤੇ ਮਲਕਪੁਰੀਆ ਭਾਊ, ਸਮੁੱਚੀ ਗ੍ਰਾਮ ਪੰਚਾਇਤ ਧਰਮਗੜ੍ਹ ਤੇ ਨਾਲ ਇਹ ਸੁਖਵਿੰਦਰ ਸਰਾਓ, ਨਾਲ ਵਿੱਕੀ ਦਿਆਲਪੁਰੀਆ, ਆ ਸਿਮਰਨ ਸਰਾਓ ਤੇ ਅਣਖੀਲਾ ਗਰੁੱਪ।
ਜੌਂਡੀਅਰ ਹੈ, ਜੌਂਡੀਅਰ। ਫੜ ਫੜ ਗਿਆ ਓਏ। ਸ਼ੋ ਮੈਚ ਹੀ ਕੁੰਡਾ ਕਰਾ ਲਿਆ ਬਾਈ ਨੇ ਤਾਂ ਮੈਨੂੰ ਲੱਗਦਾ।
ਇਹ ਦੂਜਾ ਨੰਬਰ ਦੀ ਸ੍ਰੀ ਚਮਕਾਰ
ਸ਼ੋ ਮੈਚ ਕੁੰਡਾ ਕਰਾ ਲਿਆ।
ਉਹ ਹੋਰ ਬਾਈ ਨੁਕਸਾਨ।
ਕੀ ਕਹਿਣਾ ਚਾਹੋਗੇ? ਨੁਕਸਾਨ ਹੋ ਗਿਆ ਵੀਰ।
ਵੱਡੀ
ਬਸ ਓਏ, ਕਹਿ ਬਸ ਧੂਆਂ ਧਾਰ ਹੋ ਗਿਆ ਹੁਣ ਤਾਂ।
ਇਹਨਾਂ ਦਾ ਟਾਈਮ ਇੱਕ ਤਰਤਾਲੀ ਬਾਈ ਦਾ ਟਾਈਮ ਲਾ ਕੇ ਅੱਜ ਕਹਿੰਦੇ ਸਤਿਕਾਰਯੋਗ ਅੰਕਲ ਜਗਸੀਰ ਸਿੰਘ ਜੀ, ਸੋਹਣ ਸਿੰਘ ਜੀ, ਉਹਨਾਂ ਵੱਲੋਂ ਬਈ ਯਾਰ ਬਾਅਦ ਚ ਫੋਟੋ ਕਰਾ ਲਿਓ, ਇੱਧਰ ਜਲਦੀ ਹੋ ਜਾਓ।
ਪਹਿਲਾ ਨਾਮ ਦਮਦਮਾ ਸਾਹਿਬ ਵਾਲੇ ਲੈ ਗਏ ਬਾਈ,
ਤੀਜਾ ਨਾਮ
ਹਾਂ ਬਾਈ,
ਢੀਂਡਸਾ ਮੋਡੀਫਿਕੇਸ਼ਨ ਵਾਲੇ ਲੈ ਕੇ ਦੂਜਾ, ਚਮਕੌਰ ਸਾਹਿਬ ਵਾਲੇ ਵੀ ਲੈ ਕੇ ਗਏ ਨੇ ਇੱਕ ਤਾਂ।
ਸਾਡੇ ਸੋਹਣ ਸਿੰਘ ਜੀ, ਜਗਸੀਰ ਸਿੰਘ ਜੀ ਸਾਰੇ ਭਰਾਵਾਂ ਵੱਲੋਂ ਦਿੱਤਾ ਜਾ ਰਿਹਾ।
ਦੂਜਾ
ਧਰਤੀ ਤੱਕ ਦੇਖੋ
ਇਹ ਟਰੈਕਟਰ ਭੂੰਦੜ ਪਿੰਡ ਤੋਂ ਪੁੱਜਿਆ ਸ੍ਰੀ।
ਭੂੰਦੜ ਵਾਲੇ ਚੋਬਰ। ਓਏ ਲੜਨਾ ਨਹੀਂ ਪੈਂਦਾ ਉਹ ਬਸ।
ਆ ਬੈਠ ਜਲਦੀ ਆ ਜਾ, ਛੱਡ ਦੇ ਓਏ
ਉਹ ਮੁੰਡੇ ਉਹ ਤੇ ਬਾਲਾ ਹੋਆ ਨਾਚਕ ਵਾਲਾ ਗਲ ਪਾ ਲੇਗਾ ਤੂੰ। ਆ ਚੱਲੀ। ਕੰਮ ਆਏ ਸੀਗੇ ਇੱਥੇ ਲਵੇ, ਸਾਨੂੰ ਆ ਕੇ ਪਤਾ ਲੱਗਿਆ। ਓਏ ਹਟਦੇ ਨਹੀਂ ਭੈਣ ਦੇ।
ਭੈਣ ਚੋਦੀ, ਮੈਂ ਕੰਮ ਵਾਲਾ ਸਾਲੇ ਖਾ ਕੇ
ਕਹਿੰਦੇ ਲਵੇ ਆਏ ਸੀਗੇ ਕੰਮ ਕਰਨ, ਪਰ ਸਾਨੂੰ ਆ ਕੇ ਪਤਾ ਲੱਗਿਆ ਵੀ ਇੱਥੇ ਆਹ ਕੰਮ ਚੱਲ ਰਿਹਾ ਮੈਚ।
ਵੱਡੇ ਭੈਣ ਦੀ।
ਅਸੀਂ ਇੱਧਰ ਵੀ ਦੇਖ।
ਇੱਧਰ ਨੂੰ ਆ ਗਏ, ਪਰ ਥੋੜਾ ਜਿਹਾ ਆਪਾਂ ਲੇਟ ਹੋ ਗਏ ਨਾ ਓਏ।
ਹੋਰ
ਇਹ ਥੋੜਾ ਜਿਹਾ ਪਹਿਲਾਂ ਆ ਜਾਂਦੇ, ਆਪਾਂ ਮੈਚ ਦੇਖ ਲੈਂਦੇ ਉਹਦਾ ਲੱਕੀ ਵਾਲਾ। ਚਲੋ ਬਾਬਿਓ, ਚੱਲਦੇ ਆ ਹੁਣ ਘਰਾਂ ਨੂੰ। ਮੈਂ ਨਹੀਂ ਖੋਲਦਾ ਓਏ। ਘਰਾਂ ਨੂੰ ਚੱਲਦੇ ਆ ਮਿੱਤਰੋ। ਚਲੋ ਫਿਰ।
ਘਰਾਂ ਘਰਾਂ ਨੂੰ ਹੋ ਗਏ, ਘਰਾਂ ਘਰਾਂ ਨੂੰ ਹੋ ਜਾਓ ਹੁਣ ਮੁੰਡਿਓ।
ਅੱਛਾ ਚਲੋ ਫਿਰ, ਚਲੋ ਚੱਲਦੇ ਆ। ਲੇਟ ਹੋ ਜਾ ਕੇ ਟਾਈਮ ਲੱਗ ਜਾਂਦਾ ਰਸਤੇ 'ਚ ਬਹੁਤ।
ਹਾਲੇ ਤਾਂ ਟਾਈਮ ਲੱਗੂਗਾ, ਹਾਲੇ ਤਾਂ ਲੱਗੂ ਟਾਈਮ।
ਚੱਲਦੇ ਆ। ਰੋਟੀ ਖਾਣ ਬੈਠੇ ਆ।
ਪਰ ਸਾਡੇ ਇੱਕ ਬੰਦੇ ਦਾ ਪੋਟੀ ਦਾ ਜ਼ੋਰ ਪੈ ਗਿਆ, ਹੁਣ ਦਸ ਮਿੰਟ ਦਸ ਮਿੰਟ ਵੇ
ਦਮ ਸਾਡੇ ਦਸ ਮਿੰਟ ਤੋਂ ਉੱਪਰ ਹੋ ਗਏ ਇਹਨਾਂ ਨੂੰ।
ਗਾਇਬ ਹੋ ਗਿਆ।
ਪੰਡਲ ਜੀ ਪ੍ਰਧਾਨ ਨਾਲ ਨੇ ਬਸ।
ਇਧਰੋਂ ਜੀ ਆਊਗਾ ਝੂਲਦਾ ਜਾ, ਜਿਵੇਂ ਚੀਕਾਂ ਨਹੀਂ ਪਈਆਂ ਹੁੰਦੀਆਂ, ਝੂਲਦਾ ਜਾਂਦਾ ਹੁੰਦਾ। ਫਿਰ ਇਧਰੋਂ ਬੈਠੇ ਆ, ਰੋਟੀ ਖਾਣ ਬੈਠੇ ਆ ਬਾਬਿਓ।
ਆਊਗਾ ਆਊਗਾ ਨਾਲ ਆਊ।
ਆਂਦਾ ਯਾਰ, ਉਹ ਆ ਗਿਆ ਆ ਗਿਆ ਆ ਗਿਆ,
ਆ ਗਿਆ, ਉਹ ਆ ਗਿਆ। ਸ਼ੋਅ ਕਰ ਰਿਹਾ ਹੁਣ, ਉਹਨੂੰ ਪਤਾ ਵੀਡੀਓ ਬਣਾਣਗੇ।
ਪਤਾ ਲੱਗ ਗਿਆ ਉਹਨੂੰ ਕਰਕੇ ਆ।
ਸ਼ੋਅ ਕਰ ਰਿਹਾ ਹੁਣ ਉਹ ਸ਼ੋਅ।
ਦੇਖੋ ਆ ਖੜੇ ਨੇ। ਹਾਂਜੀ, ਪਤਾ ਇਹਨਾਂ ਨੂੰ ਵੀ ਕੁੱਤੇ ਰੱਖੇ ਹੋਏ ਨੇ।
ਉਹਦੇ ਕੀ ਜ਼ਖਮ ਜਿਹਾ ਹੋਇਆ ਪਿਆ, ਉਹ ਤਾਂ ਕੁਛ ਲੱਗਿਆ ਹੋਇਆ।
ਹਾਂਜੀ, ਮੰਮੀ ਕਿੱਥੇ ਇਹਨਾਂ ਦੀ? ਪਾਉਣੇ ਆ ਪਾਉਣੇ ਆ। ਮੋਂਟੀ ਬਿਸਕੁਟ ਲਿਆ,
ਹੂੰ ਨਾ
ਸਾਹ ਬਾਅਦ ਚ ਕਰਾਂਗੇ। ਤੂੰ ਬਿਸਕੁਟ ਲੈ ਕੇ ਦੋ ਡੱਬੀਆਂ ਲੈ ਆਈ, ਇਹਨਾਂ ਨੂੰ ਖਵਾਉਣੇ ਆ ਬਿਸਕੁਟ। ਅਸਲ ਪਿਆਰ ਇਹਨਾਂ ਤੋਂ ਮਿਲਦਾ ਆਪਾਂ ਨੂੰ, ਹਨਾ ਕੋਈ ਭਾਵੇਂ ਤਾਂ ਤੁਰੇ ਹੀ ਇਹਨਾਂ ਕਰਕੇ ਫਿਰਦੇ ਆ।
ਹੂੰ ਵਫਾਦਾਰ।
ਜਿਹੜੇ ਮਰਜ਼ੀ ਲੈ ਮਿੱਠੇ ਦਰਵੇਸ਼ ਨੇ।
ਦਰਵੇਸ਼, ਦਰਵੇਸ਼ ਨੇ ਇਹ ਦਰਵੇਸ਼।
ਚਾਰ ਬਾਈ ਆਪਣੇ ਗੇਟਾਂ 'ਚ ਬੈਠੇ ਨੇਗੇ, ਰੋਟੀਆਂ ਡੇਲੀ ਖਾ ਕੇ ਜਾਂਦੇ ਨੇ, ਉਹ ਅਸੀਸਾਂ ਦਿੰਦੇ ਨੇ ਮੈਨੂੰ, ਤਾਂ ਹੀ ਬਚਿਆ ਫਿਰਦਾ, ਨਹੀਂ ਤਾਂ ਮਾਰ ਦੇਣਾ ਸੀ ਲੋਕਾਂ ਨੇ ਅੱਜ ਨੂੰ।
ਚੋਬਰ ਲੜੀ ਜਾਂਦੇ ਨੇ ਆਪਸ ਵਿੱਚ।
ਇਹਨਾਂ ਦੀਆਂ ਬਦਦੁਆਵਾਂ ਕਰਕੇ ਤੁਰੇ, ਬਦਦੁਆਵਾਂ ਨਹੀਂ ਦੁਆਵਾਂ ਕਰਕੇ, ਸੌਰੀ, ਬਦਦੁਆਵਾਂ ਤਾਂ ਗੰਦੀਆਂ ਹੁੰਦੀਆਂ ਨੇ।
ਓਏ ਹਟ ਜਾ,
ਖੜਿਆ ਕੇ ਜੇ ਪਾ ਦੇ
ਖੜਿਆ ਕੇ ਪਾਣਾ ਬਈ।
ਸਾਰਿਆਂ ਨੂੰ, ਪਾ ਦੇ ਖੜਿਆ ਕੇ ਜੇ, ਪੁੰਨ ਲੱਗੂਗਾ ਆਪਾਂ ਨੂੰ।
ਮੈਂ ਦੁੱਧ ਬੋਲਦਾ।
ਹੂੰ ਤੋੜ ਕੇ ਪਾ ਦੇ ਸਾਰੇ, ਤੋੜ ਤੋੜ ਕੇ ਪਾ ਦੇ, ਇਹ ਤਾਂ ਇੱਕ ਇਕੱਲਾ ਖਾ ਖਾ ਜੂ। ਦੋ ਲੈ ਕੇ ਆਉਣੀਆਂ ਸੀਗੀਆਂ। ਓਏ ਐਂ ਰੋਟੀਆਂ ਵੱਧ ਕਰਾ ਲਾ, ਰੋਟੀਆਂ ਪਾ ਦਾਂਗੇ।
ਆ ਇੱਧਰ ਆ ਜਾ
ਕਿੰਨੇ ਕਹਿ ਗਏ ਆ?
ਬਾਈ, ਦੁੱਧ ਨਾ ਪਾ ਦੇ ਇਹਨਾਂ ਨੂੰ।
ਨਾ ਨਾ ਰੋਟੀਆਂ
ਰੋਟੀਆਂ ਮੈਂ ਕਹੀ ਨਹੀਂ, ਮੈਂ ਕਿਹਾ ਕਰਦੇ, ਮੈਂ ਤਾਂ ਇਹੀ ਕਹਦਾ, ਮੈਂ ਕਿਹਾ ਵੀ ਰੋਟੀਆਂ ਕਰਦੇ ਨਾਲ।
ਰੋਟੀਆਂ ਕਹਦੇ ਵੱਧ ਕਰ ਦੇਗਾ। ਅਸਲ ਪਿਆਰ ਇਹ ਆ।
ਓਏ ਤੂੰ ਇੱਧਰ ਆ ਜਾ।
ਹੂੰ ਇੱਕ ਚਿੱਟੀ ਰੱਖੀ, ਇੱਕ ਰੱਖੀ ਕਾਲੀ। ਹੈਂ, ਚਿੱਟੀ ਕਾਲੀ ਪੂਰੀ ਤਿੰਨੇ ਗੱਡੀਆਂ ਨੇ ਸਾਡੇ ਕੋਲ ਬਾਬਿਓ।
ਚਿੱਟੀ ਵੀ ਗਰਮ ਵਾਲੀ, ਕਾਲੀ ਵੀ ਗਰਮ ਵਾਲੀ।
ਇੱਕ ਆਊ ਖੜੀ ਆ, ਮੋਂਟੀ ਨੂੰ ਪੁੰਨ ਵਾਲਾ ਲੱਗੂ ਏ ਪੌਂਟੀਆ। ਲਓ ਜੀ, ਸੇਵਾ ਹੋ ਚੁੱਕੀ ਆ, ਰੋਟੀਆਂ ਆ ਗਈਆਂ ਨੇ, ਪਰ ਲਾਲਾਂ ਨਹੀਂ ਡਿੱਗੀਆਂ ਕਿਸੇ ਨੇ। ਅਸੀਂ ਤਾਂ ਖਾ ਰਹੇ ਹਾਂ, ਤੁਸੀਂ ਲਾਲਾਂ ਡਿੱਗਣੇ ਨਹੀਂ, ਦੇਖੀ ਚਲੋ ਬਸ। ਆ ਸਵਾਦ ਹੈ ਕੰਮ ਓਕੇ ਆ।
ਖਾਣਾ ਸਿੱਖ, ਖਾਣਾ ਸਿੱਖੋ ਸਾਡੇ।
ਉਹ ਲਾਲ ਸਿੱਟਤੀ।
ਇਧਰ ਸੇਵਾ ਚੱਲ ਰਹੀ ਆ, ਕਹਿੰਦੇ ਕੀ ਹੋ ਗਿਆ ਦੀਆ?
ਲੜ ਪਏ ਦੀ ਭੈਣ ਆਪਸ ਚ।
ਅੱਛਾ,
ਫੜ ਜਾ, ਦੋ ਮਿੰਟ ਪਾ ਤਾਂ ਲੈਣ ਦੇ। ਮੈਂ ਕਿਹੜਾ ਆਪ ਖਾਣੀਆਂ, ਤੇਰੇ ਵਾਸਤੇ ਲੈਤੀ ਆ।
ਲੜਨਾ ਨਹੀਂ, ਲੜਨਾ ਨਹੀਂ ਬੇਟਾ, ਲੜਨਾ ਨਹੀਂ ਬੇਟਾ। ਇਹਨਾਂ ਦੀ ਮਦਰ ਨੇ, ਮਾਤਾ ਜੀ।
ਇਹਨੂੰ ਵੀ ਪਾ ਦੀ।
ਪਾਓ ਜੀ ਪਾਓ। ਬਾਕੀ ਚਿੱਟੇ ਜਿਹੇ ਦੀਗੇ
ਪਤਾ ਨਹੀਂ ਕਿੱਧਰ ਭੱਜ ਗਏ ਡੱਬਾ ਡੱਬਾ ਜੇ।
ਗਏ ਵੀ ਹੋ ਗਿਆ ਉਹਦਾ। ਦੁੱਧ ਕੱਟ ਗਿਆ ਨਹੀਂ।
ਲਿਆ ਜਵਾਕ ਤੇਰੇ।
ਕਰਦਿਆ ਕਰੋ, ਕਮੈਂਟ ਵੀ ਕਰਦਿਆ ਕਰੋ, ਲਾਈਕ ਵੀ ਕਰਦਿਆ ਕਰੋ, ਸ਼ੱਕਰਪਾਰਾ ਵੀ ਕਰਦਿਆ ਕਰੋ। ਸ਼ੱਕਰਪਾਰਾ ਮਤਲਬ ਸਬਸਕ੍ਰਾਈਬ। ਤੇ ਸਾਰਿਆਂ ਦੀ ਸਪੋਰਟ ਨਾਲ ਹੀ ਆ ਯਾਰ ਆਪਾਂ ਹਨਾ, ਜਿਵੇਂ ਜਿਵੇਂ ਸਪੋਰਟ ਕਰੋਗੇ ਆਪਾਂ ਉਵੇਂ ਹੀ ਅੱਗੇ ਵਧਾਂਗੇ। ਤੇ ਬਾਕੀ ਵਿੱਚ ਹੈਗੇ ਵੀ ਨੇ ਇਹੋ ਜਿਹੇ ਘੂਸੇ ਬੰਦੇ ਜਿਹੜੇ ਭੈਣ ਜੋ ਆਪਾਂ ਨੂੰ ਵੀ ਥੋੜ੍ਹਾ ਜਿਹਾ ਪਤਾ ਨਹੀਂ ਹੈਗੇ ਨੇ, ਪਤਾ ਨਹੀਂ ਨਹੀਂ ਵੀ ਡਾਊਨਫਾਲ 'ਚ ਕਰ ਰਹੇ ਨੇ। ਦੋ ਚਾਰ ਦਿਨ ਹੋ ਗਏ ਆਪਣਾ ਚੈਨਲ ਨਾ ਰੀਚ ਡਾਊਨ 'ਚ ਹੀ ਜਾ ਰਹੀ ਆ। ਜਿਹੜਾ ਆਪਾਂ ਅਰਨ ਕਰਿਆ ਹੋਇਆ, ਮਤਲਬ ਅਰਨਿੰਗ ਪੈਸੇ ਤਾਂ ਹਜੇ ਆਉਣ ਨਹੀਂ ਲੱਗੇ, ਜਿੰਨਾ ਕੁ ਆਪਾਂ ਨੇ ਆਪਦਾ ਕਰਿਆ ਸੀਗਾ ਆਪਣਾ ਉਹ ਵਾਪਸ ਜਾਈ ਜਾਂਦਾ। ਪਤਾ ਨਹੀਂ ਹੁਣ ਸਾਲਾ ਚੱਕਰ ਕੀ ਆ, ਪਤਾ ਨਹੀਂ ਕਿਹੜਾ ਭੈਣ ਚੋਦ, ਬਸ ਕੀ ਕਹਿ ਸਕਦੇ ਹਾਂ ਨਾ। ਚਲੋ ਕੋਈ ਨਹੀਂ, ਬਾਕੀ ਖੁਸ਼ ਰਹੋ, ਪਰਮਾਤਮਾ ਖੈਰ ਰੱਖੇ ਸਾਰਿਆਂ ਤੇ, ਹੱਸਦੇ ਵਸਦੇ ਰਹੋ। ਪਿੰਡ ਆ ਗਏ ਸੀਗੇ ਤੇ ਬਾਕੀ ਮਿਲਦੇ ਆ ਹੁਣ ਅਗਲੇ ਵਲੋਗ 'ਚ ਮਿਲਾਂਗੇ। ਧੰਨਵਾਦ।